Hell0 dosto, ਤੁਹਾਡਾ ਸਾਡੇ ਚੈਨਲ 'ਚ ਬਹੁਤ-ਬਹੁਤ ਸਵਾਗਤ ਹੈ। ਸਾਡੇ ਨਾਲ ਜੁੜੇ ਰਹਿਣ ਲਈ, ਬਣੇ ਰਹਿਣ ਲਈ ਤੁਹਾਡਾ ਧੰਨਵਾਦ। ਆਏ ਦਿਨ ਅਸੀਂ ਤੁਹਾਨੂੰ ਨਵੀਂ ਨੋਟੀਫਿਕੇਸ਼ਨ ਦਿੰਦੇ ਹਾਂ, ਭਾਵੇਂ ਕਿਸੇ ਰਿਜ਼ਲਟ ਨੂੰ ਲੈ ਕੇ ਹੋਵੇ, ਟੀਚਰ ਬੇਸ ਕੋਈ ਨਿਊਜ਼ ਹੋਵੇ ਜਾਂ ਫਿਰ ਕੋਈ ਨਵੀਂ ਗੌਰਮੈਂਟ ਜੋਬ ਦੀ ਕੋਈ ਜਾਣਕਾਰੀ ਹੋਵੇ। ਤਾਂ ਜਿਹੜੇ ਵੀ ਕੈਂਡੀਡੇਟ ਇਸ ਵੀਡੀਓ ਨੂੰ, Pstet ਦੇ ਕੈਂਡੀਡੇਟ ਇਸ ਵੀਡੀਓ ਨੂੰ ਦੇਖ ਰਹੇ ਆ ਜੀ, ਮੈਂ ਦੱਸ ਦਿਆਂ, ਆਪਣੇ ਚੈਨਲ ਦੇ ਰਾਤ ਨੂੰ 9 ਤੋਂ 10 ਲਾਈਵ ਕਲਾਸ ਚੱਲਦੀ ਹੈ, ਲਾਈਵ ਮੋਕ ਟੈਸਟ ਦੀ ਕਲਾਸ ਹੁੰਦੀ ਹੈ 9 ਤੋਂ 10, ਜ਼ਰੂਰ ਲਗਾਇਆ ਕਰੋ ਜੀ ਲਾਈਵ ਮੋਕ ਟੈਸਟ ਦੀ ਕਲਾਸ। ਤਾਂ ਹੁਣ ਤੁਹਾਨੂੰ ਦੱਸਦੇ ਹਾਂ ਜੀ, ਜਿਹੜਾ ETT TET pass ਜਿਹੜੇ ਅਧਿਆਪਕ ਹੈ, ਉਹਨਾਂ ਦਾ ਪਟਿਆਲੇ ਵਿਖੇ ਜਿਹੜਾ ਸੰਘਰਸ਼ ਚੱਲ ਰਿਹਾ ਹੈ, ਉਹਦੀਆਂ ਕੁਝ ਕੁ ਤਸਵੀਰਾਂ ਤੁਹਾਡੇ ਲਈ ਲੈ ਕੇ ਆਏ ਹਾਂ ਜੀ। ਇਹਦੇ ਵਿੱਚ ਹੀ ਅੱਜ ਦਾ ਵੀ ਜਿਹੜੀਆਂ ਤਸਵੀਰਾਂ, ਉਹ ਵੀ ਇਹਨਾਂ ਤਸਵੀਰਾਂ ਦੇ ਵਿੱਚ ਹੈ, ਕੁਝ ਕੁ ਜਿਹੜੀਆਂ ਤਸਵੀਰਾਂ ਉਹ ਕੱਲ੍ਹ ਦੀਆਂ। ਤਾਂ ਦੇਖੋ ਜੀ ਇਹਨਾਂ ਦੀਆਂ ਜਿਹੜੀਆਂ ਤਸਵੀਰਾਂ, ਮਤਲਬ ਲਗਾਤਾਰ ਜਿਹੜਾ ਇਹਨਾਂ ਦਾ ਪਟਿਆਲੇ ਵਿਖੇ ਸੰਘਰਸ਼ ਜਾਰੀ ਹੈ। ਤੁਹਾਨੂੰ ਦੱਸ ਦਈਏ, ਚੋਣ ਜਾਬਤਾ ਲੱਗਣ ਤੋਂ ਵੀ ਬਾਅਦ ਉਹਨਾਂ ਦਾ ਸੰਘਰਸ਼ ਜਾਰੀ ਹੈ ਤੇ ਵੱਧ ਤੋਂ ਵੱਧ ਅਪੀਲ ਕਰ ਰਹੇ ਆ ਉਹ ਜਿਹੜੇ ਵੀ ETT ਜਿਹੜੇ ਟੈਟ ਪਾਸ ਕੈਂਡੀਡੇਟ ਹੈ, ਉਹ ਜਿਹੜੇ ਅਪੀਲ ਕਰ ਰਹੀ ਹੈ, ਯੂਨੀਅਨ ਵੱਲੋਂ ਵੀ ਅਪੀਲ ਹੋ ਰਹੀ ਹੈ ਵਾਰ-ਵਾਰ ਕਿ ਉਹਨਾਂ ਦੇ ਨਾਲ ਜੁੜੋ, ਤਾਂ ਜੋ ਨੋਟੀਫਿਕੇਸ਼ਨ ਦੀ ਜਿਹੜੀ ਮੰਗ ਹੈ ਸਰਕਾਰ ਅੱਗੇ ਉਹ ਹੋਰ ਤੇਜ਼ ਕਰ ਸਕਣ ਕਿ ਨੋਟੀਫਿਕੇਸ਼ਨ ਕੱਢੇ ਸਰਕਾਰ ਜਲਦ ਤੋਂ ਜਲਦ ਭਰਤੀ ਸੰਬੰਧੀ। ਤਾਂ ਦੇਖੋ ਜੀ ਉਹਨਾਂ ਦੀਆਂ ਕੁਝ ਕੁ ਤਸਵੀਰਾਂ ਆ। ਫਸਟ ਤਸਵੀਰ ਜਿਹੜਾ ਉਹ ਟੈਂਕੀ ਤੇ ਚੜ੍ਹੇ ਹੋਏ ਜਿਹੜੇ ETT TET pass ਅਧਿਆਪਕ ਹੈ। ਨੈਕਸਟ ਦੇਖੋ ਜੀ ਇੱਕ ਹੋਰ ਤਸਵੀਰ ਆ, ਦੇਖੋ ਜੀ ਟੈਂਕੀ ਤੇ ਚੜ੍ਹਦੇ ਹੋਏ ETT TET pass candidate. ਤਾਂ ਦੇਖੋ ਜੀ ਆ ਨੈਕਸਟ ਤਸਵੀਰ ਹੋਰ ਵੀ ਆ, ਦੇਖੋ ਸਾਹਮਣੇ ਬੈਨਰ ਵੀ ਲੱਗਿਆ ਹੋਇਆ ETT TET pass. ਦੇਖੋ ਜੀ ਇੱਕ ਹੋਰ ਤਸਵੀਰ ਜਿਹੜੀ ਤੁਹਾਡੇ ਸਾਹਮਣੇ ਹੈ। ਆ ਦੇਖੋ ਜੀ ਇਹ ਅੱਜ ਦੀਆਂ ਤਸਵੀਰਾਂ ਨੇ, ਦੇਖ ਸਕਦੇ ਹੋ ਜੀ। ਜਿਹੜੇ ਕੈਂਡੀਡੇਟ ETT TET pass candidate, ਵੱਧ ਤੋਂ ਵੱਧ ਸ਼ੇਅਰ ਕਰ ਦਿਓ ਜੀ ਵੀਡੀਓ ਨੂੰ, ਤਾਂ ਜੋ ਸਭ ਨੂੰ ਪਤਾ ਲੱਗੇ ਕਿ ਪਟਿਆਲੇ ਵਿਖੇ ਜੋ ਧਰਨਾ ਚੱਲਿਆ, ਜੋ ਸੰਘਰਸ਼ ਚੱਲ ਰਿਹਾ, ਉਹਦੀਆਂ ਤਸਵੀਰਾਂ। ਨੈਕਸਟ ਦੇਖ ਸਕਦੇ ਹੋ ਜੀ, ਆ ਦੇਖੋ ਜੀ ਉੱਥੇ ਰਸ਼ ETT TET pass ਜਿਹੜੇ ਕੈਂਡੀਡੇਟਸ ਦਾ ਦੇਖ ਸਕਦੇ ਹੋ ਤੁਸੀਂ। ਤਾਂ ਨੈਕਸਟ ਆ ਦੇਖੋ ਜੀ ਇੱਕ ਹੋਰ ਤਸਵੀਰ ਜਿਹੜੀ ਤੁਹਾਡੇ ਸਾਹਮਣੇ। ਕੁਝ ਕੁ ਤਸਵੀਰਾਂ ਅਸੀਂ ਤੁਹਾਨੂੰ ਦਿੱਤੀਆਂ, ਕੋਈ ਹੋਰ ਵੀ ਜਾਣਕਾਰੀ ਆਈ ਸਭ ਤੋਂ ਪਹਿਲਾਂ ਦੇਵਾਂਗੇ ਜੀ। ਭਰਤੀ ਸੰਬੰਧੀ ਕੋਈ ਜਾਣਕਾਰੀ ਆਈ ਜਾਂ ਨੋਟੀਫਿਕੇਸ਼ਨ ਨਿਕਲਿਆ ਉਹ ਵੀ ਦੱਸਾਂਗੇ, ਜਾਂ ਕੋਈ ਮਾਸਟਰ ਕਾਡਰ ਨੂੰ ਲੈ ਕੇ ਕੋਈ ਨੋਟੀਫਿਕੇਸ਼ਨ ਆਈ ਜਾਂ ਕੁਝ ਵੀ ਸਾਡੇ ਕੋਲ ਇਨਫੋਰਮੇਸ਼ਨ ਆਈ ਜ਼ਰੂਰ ਦੱਸਾਂਗੇ ਜੀ। ਬਣੇ ਰਹੋ ਸਾਡੇ ਨਾਲ। ਬਹੁਤ ਬਹੁਤ ਧੰਨਵਾਦ, ਬਹੁਤ ਬਹੁਤ ਸ਼ੁਕਰੀਆ।